ਪੰਜਾਬ ਨੂੰ ਅਗਰ ਬਚਾਉਣਾ ਹੈ, ਸ਼੍ਰੋਮਣੀ ਅਕਾਲੀਦਲ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ। ਆਪਾਂ ਸਾਰੇ ਇਕੱਠੇ ਹੋ ਕੇ ਆਉਣ ਵਾਲਾ ਜਿਹੜਾ ਸਮਾਂ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀਦਲ ਦੀ ਸਰਕਾਰ ਬਣਾਈਏ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ, ਚੀਫ ਮਿਨਿਸਟਰ ਬਣਾਈਏ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਸ਼ੁਰੂ ਕਰਨ ਜਥੇਦਾਰ ਕੁਲਦੀਪ ਸਿੰਘ ਜੀ ਜਾਤੀਵਾਲ ਸਾਹਿਬ।
ਵੀਰ ਸਿੰਘ ਬੱਲੀਪੁਰ,
ਬੋਲੇ ਸੋ ਨਿਹਾਲ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਹੜੇ ਕਿ ਗੋਆ ਦੇ ਸ਼ਹੀਦ ਸਰਦਾਰ ਭੁਪਿੰਦਰ ਸਿੰਘ ਜੀ, ਭਾਰਤ ਭਾਰਤੀ ਕਿਸਾਨ ਯੂਨੀਅਨ ਦੇ ਸ਼ਹੀਦ, ਉਹਨਾਂ ਦੀ ਸਾਲਾਨਾ ਜਿਹੜੀ ਸ਼ਹੀਦੀ ਦਾ ਪ੍ਰੋਗਰਾਮ ਹੈ, ਇਹ ਸਾਡੇ ਬਹੁਤ ਸਤਿਕਾਰਯੋਗ ਸ਼੍ਰੋਮਣੀ ਅਕਾਲੀਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਪ੍ਰਧਾਨ ਸਾਹਿਬ ਦੀ ਅਗਵਾਈ ਹੇਠ ਹੋ ਰਿਹਾ ਹੈ, ਜਿਸ ਵਿੱਚ ਸਾਡੇ ਸਟੇਜ ਤੇ ਬੈਠੇ ਨੇ ਬਹੁਤ ਸਤਿਕਾਰਯੋਗ ਚੀਮਾ ਸਾਹਿਬ ਜੀ, ਦਲਜੀਤ ਸਿੰਘ ਜੀ ਚੀਮਾ ਸਾਹਿਬ, ਸਾਡੇ ਸੀਨੀਅਰ ਵੀ ਪ੍ਰਧਾਨ ਅਕਾਲੀਦਲ ਦੇ ਬਹੁਤ ਸਤਿਕਾਰਯੋਗ ਰਾਜੂ ਖੰਨਾ ਜੀ, ਵਰਕਰ ਵੀਰੋ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਵਾਨੀਆਂ ਕਹਾਣੀਆਂ ਪੁੱਤ ਸੁੱਤ ਟ੍ਰੇਨ ਦੇ ਖਾਣ ਵਾਂਗ ਅੱਜ ਅਸੀਂ ਉਹ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਸ਼ਹੀਦੀ ਕੀਤੀ ਦਿੱਤੀ। ਤੇ ਸ਼੍ਰੋਮਣੀ ਅਕਾਲੀਦਲ ਦਾ ਹਮੇਸ਼ਾ ਹੀ ਇਹ ਪ੍ਰਣ ਰਿਹਾ ਵੀ ਹਰ ਸਾਲ ਹੀ ਇਸ ਨੂੰ ਵਿਖੇ ਆ ਕੇ ਕਾਨਫਰੰਸ ਕਰਦੇ, ਜਿੱਥੇ ਸਾਡੇ ਬਹੁਤ ਸਤਿਕਾਰਯੋਗ ਸਵਰਗੀ ਪ੍ਰਕਾਸ਼ ਸਿੰਘ ਜੀ ਬਾਦਲ, ਜਿਹੜੇ ਕਿ ਹਰ ਸਾਲ ਹੀ ਇੱਥੇ ਆਉਂਦੇ, ਤੇ ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀਦਲ, ਉਹ ਵੀ ਇੱਥੇ ਆ ਰਹੇ ਨੇ। ਸੋ ਭਰਾਵੋ, ਅੱਜ ਆਪਾਂ ਕਿਸਾਨਾਂ ਦਾ ਮੋਰਚਾ ਵੀ ਲੜਿਆ ਤੇ ਬਹੁਤ ਉਹਦੇ ਵੀ ਜਿੱਤ ਪ੍ਰਾਪਤ ਕੀਤੀ ਆ। ਤੁਹਾਨੂੰ ਸਾਰਿਆਂ ਨੂੰ ਵਧਾਈ ਆ, ਤੁਸੀਂ ਬੜਾ ਸਹਿਯੋਗ ਦਿੱਤਾ। ਤੇ ਆਪਾਂ ਮੂਹਰੇ ਆਉਣ ਵਾਲੀ ਸਤਾਈ ਦੀ ਇਲੈਕਸ਼ਨ ਆ ਜਿਹੜੀ, ਉਹ 'ਚ ਲੜ ਕੇ ਸ਼੍ਰੋਮਣੀ ਅਕਾਲੀਦਲ ਦਾ ਜਿਹੜਾ ਵੀ ਪ੍ਰੋਗਰਾਮ ਹੁੰਦਾ, ਉਹ 'ਚ ਆਪਾਂ ਵੱਧ ਤੋਂ ਵੱਧ ਹਿੱਸਾ ਪਾਉਣਾ।
ਕਿ ਆਪਾਂ ਸਾਰਿਆਂ ਨੇ, ਮੈਂ ਤੁਹਾਡਾ ਪਾਇਲ ਹਲਕੇ ਵਾਲਿਆਂ ਦਾ ਖਾਸ ਤੌਰ ਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਪਾਇਲ ਹਲਕੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵੱਡੀ ਗਿਣਤੀ 'ਚ ਆ ਕੇ ਅੱਜ ਇਹ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਸੋ ਮੈਂ ਬੜਾ ਸਮਾਂ ਨਾ ਲੈਂਦਾ ਹੋਇਆ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਇਹੀ ਆਸ ਕਰਦਾ ਕਿ ਸਾਰੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਤੋਂ ਮੈਂ ਗੱਲ ਕਰ ਰਿਹਾ ਸੀਗਾ ਕਿ ਇਸ ਨੌਜਵਾਨ ਨੇ ਸ਼ਹਾਦਤ ਦਿੱਤੀ ਤੇ ਉਹਨਾਂ ਦੀ ਜਿਹੜੀ ਆਸ ਨੂੰ ਬੂਰ ਪਿਆ ਔਰ ਉੱਨੀ ਸੌ ਇਕਾਹਠ ਦੇ ਵਿੱਚ ਗੋਆ ਜਿਹੜਾ ਹੈ ਉਹ ਦੇਸ਼ ਦੇ ਨਾਲ ਜੁੜਿਆ। ਅੱਜ ਵੀ ਜਿਹੜੇ ਦੇ ਸਾਨੂੰ ਲਾਰੇ ਲਾਉਣ ਵਾਲੇ ਨੇ, ਪੰਜਾਬੀਆਂ ਨੂੰ ਲਾਰੇ ਲਾਉਣ ਵਾਲੇ ਨੇ, ਦੇਸ਼ ਦੇ ਵਿੱਚ।
Doctor Daljit Singh ji Cheema, core committee member, senior.
Shiromani Akali Shiromani Gurdwara Prabandhak committee ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ, ਸਰਦਾਰ ਦਲਜੀਤ ਸਿੰਘ ਚੀਮਾ ਜੀ ਦਾ ਵੱਡਾ ਕਾਫਲਾ ਵਿੱਚ ਆ ਰਹੇ ਹਾਂ, ਪਿੱਛੋਂ ਤੋਂ ਜਾਮ ਲੱਗੇ ਹੋਏ ਨੇ। ਬਹੁਤ ਵੱਡਾ ਕਾਫਲਾ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਇਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਦਲਜੀਤ ਸਿੰਘ ਜੀ ਚੀਮਾ ਸਾਹਿਬ, ਸਾਡੇ ਬਹੁਤ ਸਤਿਕਾਰਯੋਗ ਸਰਨਜੀਤ ਸਿੰਘ ਜੀ ਢਿੱਲੋਂ ਔਰ ਹੀਰਾ ਸਿੰਘ ਜੀ ਗਾਵੜੀਆ, ਬਿਕਰਮਜੀਤ ਸਿੰਘ ਜੀ ਖਾਲਸਾ, ਬਾਕੀ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਸਾਡੇ ਸੀਨੀਅਰ ਤੇ ਜੂਨੀਅਰ ਆਗੂ ਸਾਹਿਬਾਨ, ਆ ਸਾਹਮਣੇ ਬੈਠੇ ਸਾਡੇ ਭਰਾ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਹੈ, ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬਹੁਤ ਆਪਣੇ ਸੋਹਣੇ ਵਿਚਾਰ ਰੱਖੇ ਨੇ ਔਰ ਹੁਣ ਸਮਾਂ ਆ ਗਿਆ। ਹੁਣ ਜਿਸ ਤਰ੍ਹਾਂ ਪਿੱਛੇ ਲੈਂਡ ਪੂਲਿੰਗ ਸਰਕਾਰ ਨੇ ਐਡਾ ਵੱਡਾ ਕਿਸਾਨਾਂ ਨਾਲ ਧੋਖਾ ਕਰ ਰਹੀ ਸੀ, ਪਾਲਿਸੀ ਵਾਪਸ ਹੋਈ ਹੈ, ਉਹ ਸਿਰਫ ਤੁਹਾਡੇ ਭਰਾਵਾਂ ਦੀ ਹਿੰਮਤ ਕਰਕੇ ਔਰ ਤੁਹਾਡੇ ਸਾਰਿਆਂ ਦਾ ਸਹਿਯੋਗ ਕਰਕੇ ਵਾਪਸ ਹੋਈ ਹੈ। ਔਰ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਬੁਢਲਾਡਾ ਦੇ ਦਫ਼ਤਰ ਦੇ ਵਿੱਚ ਧਰਨਾ ਲਗਾਇਆ। ਉਸ ਤੋਂ ਬਾਅਦ ਦੇਖ ਦੇਖ ਕੇ ਇੱਕ ਦੂਜੇ ਨੂੰ ਸਾਰੇ ਅਲੱਗ-ਅਲੱਗ ਪਾਰਟੀਆਂ ਉਹਨਾਂ ਨੇ ਵੀ ਧਰਨੇ ਲਗਾਏ। ਸੋ ਸਭ ਤੋਂ ਪਹਿਲਾਂ ਜੋ ਪਹਿਲ ਕਰਦੀ ਹੈ ਸ਼੍ਰੋਮਣੀ ਅਕਾਲੀ ਦਲ ਕਰਦੀ ਹੈ। ਸੋ ਇਸ ਕਰਕੇ ਪੰਜਾਬ ਨੂੰ ਅਗਰ ਬਚਾਉਣਾ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ, ਕਿਉਂ ਜਿਹੜੀ ਆਮ ਆਦਮੀ ਪਾਰਟੀ ਹੈ ਇਸ ਨੇ ਪੰਜਾਬ ਦੇ ਸਿਰ ਬਹੁਤ ਵੱਡਾ ਕਰਜ਼ਾ, ਬਹੁਤ ਵੱਡੇ ਕਰਜ਼ੇ ਦੀ ਪੰਡ ਚੜ੍ਹਾ ਦਿੱਤੀ ਹੈ। ਸੋ ਇਸ ਕਰਕੇ ਸਾਡੇ ਆਪਣੇ ਵਿੱਚ ਗਰੇਵਾਲ ਸਾਹਿਬ ਪਹੁੰਚ ਚੁੱਕੇ ਨੇ। ਸਾਰੇ ਸੀਨੀਅਰ ਆਗੂ ਸਾਹਿਬਾਨ ਸਾਰਿਆਂ ਦਾ ਆਉਣ ਤੇ ਧੰਨਵਾਦ ਕਰਦੇ ਹਾਂ। ਔਰ ਮੈਂ ਜ਼ਿਆਦਾ ਸਮਾਂ ਨਾ ਲਵਾਂ, ਸੀਨੀਅਰ ਆਗੂ ਬੋਲਣੇ ਨੇ, ਸੋ ਇਸ ਕਰਕੇ ਆਪਾਂ ਸਾਰੇ ਇਕੱਠੇ ਹੋ ਕੇ ਆਉਣ ਵਾਲਾ ਜਿਹੜਾ ਸਮਾਂ ਹੈ ਆਪਣੇ ਵਰਕਰਾਂ, ਆਪਣੇ ਭਰਾਵਾਂ ਨੂੰ ਨਾਲ ਜੋੜੀਏ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀਦਲ ਦੀ ਸਰਕਾਰ ਬਣਾਈਏ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ, ਚੀਫ ਮਿਨਿਸਟਰ ਬਣਾਈਏ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਅਖੀਰ ਨੂੰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਦੇਸ਼ ਨੂੰ ਆਜ਼ਾਦ ਕਰਾਉਣ ਵਾਲਿਆਂ ਦੀ ਜਦੋਂ ਗਿਣਤੀ ਹੁੰਦੀ ਹੈ ਤੇ ਸਭ ਤੋਂ ਵੱਧ ਫਾਂਸੀ ਲੱਗਣ ਵਾਲਿਆਂ ਦੇ ਵਿੱਚ ਵੀ, ਸਭ ਤੋਂ ਵੱਧ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕੱਟਣ ਵਾਲਿਆਂ ਦੇ ਵਿੱਚ ਵੀ ਔਰ ਬਾਕੀ ਕੈਦਾਂ ਕੱਟਣ ਵਾਲਿਆਂ ਦੇ ਵਿੱਚ ਵੀ, ਜਿੱਥੇ ਪੰਜਾਬੀਆਂ ਦਾ ਨਾਮ ਸਭ ਤੋਂ ਮੋਹਰੀ ਆਉਂਦਾ, ਉੱਥੇ ਸਭ ਤੋਂ ਵੱਧ ਗਿਣਤੀ ਜਿਹੜੀ ਹੈ ਉਹ ਸਿੱਖ ਕੌਮ ਦੀ, ਸਾਡੇ ਸਿੱਖ ਬਜ਼ੁਰਗਾਂ ਦੀ, ਭਰਾਵਾਂ ਦੀ। ਇਹ ਮੈਂ ਸਮਝਦਾ ਕਿ ਸਾਰੀ ਸਾਡੀ ਕੌਮ ਵਾਸਤੇ ਬਹੁਤ ਵੱਡੇ ਮਾਣ ਦੀ ਗੱਲ ਹੈ। ਔਰ ਜਿਨ੍ਹਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ, ਆਜ਼ਾਦੀ ਦੇ ਦਿਨ ਉੱਨੀ ਸੌ ਪਚਵੰਜਾ ਦੇ ਵਿੱਚ ਗੋਆ ਨੂੰ ਪੁਰਤਗਾਲ ਤੋਂ ਆਜ਼ਾਦ ਕਰਾਉਣ ਦੇ ਵਾਸਤੇ ਉਹ ਜਥਾ ਲੈ ਕੇ ਇਸ ਈਸੜੂ ਦੀ ਧਰਤੀ ਤੋਂ ਚੱਲੇ ਸੀ। ਜਿਹੜੀ ਕਸਰ ਕੋਈ ਆਜ਼ਾਦੀ ਦੇ ਵਿੱਚ ਰਹਿ ਗਈ ਸੀ, ਉਹ ਵੀ ਉਹਨਾਂ ਦੀ ਸ਼ਹਾਦਤ ਜਿਹੜੀ ਹੈ ਉਹਦੇ ਵਿੱਚ ਬਹੁਤ ਵੱਡਾ ਰੋਲ ਪਲੇ ਕੀਤਾ ਤੇ ਉੱਨੀ ਸੌ ਇਕਾਹਠ ਦੇ ਵਿੱਚ ਗੋਆ ਵੀ ਆਜ਼ਾਦ ਹੋਇਆ। ਪਰ ਮੈਂ ਬੇਨਤੀ ਕਰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਪ੍ਰਧਾਨ ਸਾਹਿਬ ਬੈਠੇ, ਜਿੱਥੇ ਦੇਸ਼ ਦੇ ਵਿੱਚ ਇੱਕ ਪਾਸੇ ਆਜ਼ਾਦੀ ਦੀ ਲੜਾਈ ਚੱਲ ਰਹੀ ਸੀ, ਉੱਥੇ ਸਾਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਜਿਹੜੀ ਗੁਰਦੁਆਰਾ ਸੁਧਾਰ ਲਹਿਰ ਦੀ ਉਸ ਵੇਲੇ ਮੂਵਮੈਂਟ ਚੱਲ ਰਹੀ ਸੀ, ਜਿਹੜੇ ਮੋਰਚੇ ਉਸ ਵੇਲੇ ਲੱਗ ਰਹੇ ਸਨ, ਚਾਹੇ ਨਨਕਾਣਾ ਸਾਹਿਬ ਦਾ ਮੋਰਚਾ ਸੀ, ਚਾਹੇ ਗੁਰੂ ਕੇ ਬਾਗ ਦਾ ਮੋਰਚਾ ਸੀ, ਚਾਹੇ ਜੈਤੋ ਦਾ ਮੋਰਚਾ ਸੀ, ਚਾਹੇ ਚਾਬੀਆਂ ਦਾ ਮੋਰਚਾ ਲੱਗਿਆ, ਤੇ ਉਹਨਾਂ ਮੋਰਚਿਆਂ ਨੇ ਵੀ ਜਿਹੜੀ ਦੇਸ਼ ਦੀ ਆਜ਼ਾਦੀ ਦੀ ਲਹਿਰ ਸੀ ਉਹਨੂੰ ਬਹੁਤ ਵੱਡਾ ਹੁਲਾਰਾ ਦਿੱਤਾ। ਇਸੇ ਕਰਕੇ ਉਸ ਵੇਲੇ ਦੇ ਜਿਹੜੇ ਰਾਸ਼ਟਰੀ ਲੀਡਰ ਸਨ, ਚਾਹੇ ਮਹਾਤਮਾ ਗਾਂਧੀ ਜੀ ਸਨ, ਚਾਹੇ ਜਵਾਹਰ ਲਾਲ ਨਹਿਰੂ ਸਨ, ਜਦੋਂ ਸਾਡੇ ਅੰਦੋਲਨ ਹੁੰਦੇ ਸਨ, ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਡਾਂਗਾਂ ਪੈਂਦੀਆਂ ਸੀ, ਨਨਕਾਣਾ ਸਾਹਿਬ ਦਾ ਸਾਕਾ ਹੋਇਆ, ਜੈਤੋ ਦਾ ਮੋਰਚਾ ਲੱਗਿਆ, ਤੇ ਸਿੱਖ ਕਿਵੇਂ ਕੁਰਬਾਨੀਆਂ ਕਰਦੇ ਆ ਉਹ ਦੇਖਣ ਵਾਸਤੇ ਇੱਥੇ ਆਪ ਆਉਂਦੇ ਹੁੰਦੇ ਸੀ।
ਔਰ ਜਦੋਂ ਚਾਬੀਆਂ ਦਾ ਮੋਰਚਾ ਜਿੱਤਿਆ ਤੇ ਉਸ ਵੇਲੇ ਮਹਾਤਮਾ ਗਾਂਧੀ ਜੀ ਨੇ ਟੈਲੀਗ੍ਰਾਮ ਦਿੱਤੀ ਸੀ ਕਿ ਆਜ਼ਾਦੀ ਦੀ ਅੱਧੀ ਲੜਾਈ ਜਿਹੜੀ ਹੈ ਉਹ ਜਿੱਤ ਲਈ ਗਈ ਹੈ। ਇਸ ਕਰਕੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਰਬੱਤ ਸੰਸਥਾ, ਉਹਨੇ ਜਿੱਥੇ ਸਾਨੂੰ ਗੁਰਦੁਆਰਾ ਪ੍ਰਬੰਧ ਦਾ ਲੋਕਤੰਤਰੀ ਸੰਗਤੀ ਪ੍ਰਬੰਧ ਦਿੱਤਾ, ਉੱਥੇ ਉਹਨੇ ਦੇਸ਼ ਦੀ ਆਜ਼ਾਦੀ ਨੂੰ ਵੀ ਇੱਕ ਬਹੁਤ ਵੱਡਾ ਹੁਲਾਰਾ ਦਿੱਤਾ। ਇਸ ਕਰਕੇ ਮੈਂ ਉਹਨਾਂ ਸੂਰਬੀਰਾਂ ਨੂੰ ਵੀ ਨਤਮਸਤਕ ਹਾਂ ਕਿ ਉਹਨਾਂ ਨੇ ਵੀ ਦੇਸ਼ ਦੀ ਆਜ਼ਾਦੀ ਨੂੰ ਬਹੁਤ ਵੱਡਾ ਬਲ ਜਿਹੜਾ ਆਪਣੀਆਂ ਕੁਰਬਾਨੀਆਂ ਦੇ ਨਾਲ ਦਿੱਤਾ। ਉਨਾਸੀ ਸਾਲ ਆਜ਼ਾਦ ਹੋਇਆਂ ਨੂੰ ਹੋ ਗਏ। ਅੱਜ ਜਦੋਂ ਲੇਖਾ ਜੋਖਾ ਕਰਦੇ ਹਾਂ ਤੇ ਬੜੀ ਮਾਯੂਸੀ ਹੁੰਦੀ ਹੈ, ਕਿਉਂਕਿ ਫਾਂਸੀਆਂ ਦਾ ਸਭ ਤੋਂ ਵੱਧ, ਜੇਲ੍ਹਾਂ ਸਭ ਤੋਂ ਵੱਧ। ਪਰ ਜਦੋਂ ਦੇਸ਼ ਆਜ਼ਾਦ ਹੋ ਗਿਆ, ਸੂਬੇ ਭਾਸ਼ਾ ਦੇ ਆਧਾਰ ਤੇ ਬਣਨ ਲੱਗੇ, ਤੇ ਜਿਹੜੇ ਆ ਕੇ ਸਿੱਖ ਕੌਮ ਨੂੰ ਉਸ ਵੇਲੇ ਦੇ ਕੌਮੀ ਲੀਡਰ ਵਾਅਦੇ ਕਰਦੇ ਸੀ, ਉਹ ਸਾਨੂੰ ਪੰਜਾਬੀ ਸੂਬਾ ਦੇਣ ਤੋਂ ਵੀ ਮੁੱਕਰ ਗਏ। ਅਸੀਂ ਆਜ਼ਾਦ ਦੇਸ਼ ਦੇ ਵਿੱਚ ਭਾਸ਼ਾ ਦੇ ਆਧਾਰ ਦੇ ਉੱਤੇ ਸੂਬਾ ਲੈਣ ਵਾਸਤੇ ਫਿਰ ਗਿਆਰਾਂ ਸਾਲ ਸੰਘਰਸ਼ ਕੀਤਾ। ਬਾਕੀ ਸੂਬੇ ਉੱਨੀ ਸੌ ਪਚਵੰਜਾ ਚ ਬਣ ਗਏ ਤੇ ਪੰਜਾਬੀ ਸੂਬਾ ਉੱਨੀ ਸੌ ਛਿਆਹਠ ਦੇ ਵਿੱਚ ਬਣ ਗਿਆ। ਇੱਕ ਕੰਮ ਬੜੀ ਛੇਤੀ ਕੀਤਾ ਸੀ ਜਿਹੜਾ ਅੱਜ ਵੀ ਸਾਡੇ ਜ਼ਖਮਾਂ ਦੇ ਉੱਤੇ ਨਮਕ ਛਿੜਕਦਾ, ਉਹ ਕੰਮ ਕਿਹੜਾ ਸੀ ਕਿ ਜਿਨ੍ਹਾਂ ਨੂੰ ਕਹਿੰਦੇ ਸੀ ਤੁਸੀਂ ਅੱਧੀ ਆਜ਼ਾਦੀ ਦੀ ਲੜਾਈ ਜਿੱਤ ਲਈ, ਜਦੋਂ ਦੇਸ਼ ਆਜ਼ਾਦ ਹੋਇਆ ਤੇ ਹੋਮ ਮਿਨਿਸਟਰੀ ਨੇ ਸਰਕੂਲਰ ਕੀਤਾ ਕਿ ਸਿੱਖ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਦਾ ਧਿਆਨ ਰੱਖਿਆ ਜਾਵੇ। ਇਹ ਕੰਮ ਪਹਿਲਾਂ ਕੀਤਾ ਸੀ, ਇਹਦੇ ਵਾਸਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਪਾਣੀ ਸਾਡੇ ਤੋਂ ਖੋਹ ਲਏ, ਸਾਡੀ ਰਾਜਧਾਨੀ ਜਿਹੜੀ ਹੈ ਉਹ ਅੱਜ ਤੱਕ ਸਾਨੂੰ ਨਹੀਂ ਮਿਲ ਸਕੀ। ਇਹ ਚੀਜ਼ਾਂ ਜਿਹੜੀਆਂ ਨੇ ਇਹ ਵੀ ਸਾਨੂੰ ਕਦੀ ਨਹੀਂ ਭੁੱਲ ਸਕਦੀਆਂ ਅੱਜ ਦੇ ਦਿਨ ਜਦੋਂ ਆਜ਼ਾਦੀ ਦੀ ਗੱਲ ਕਰਦੇ, ਕਿਉਂਕਿ ਇੱਕ ਹੈ ਸੰਘਰਸ਼ ਦੀ ਗੱਲ, ਦੂਜਾ ਸਾਡਾ ਮਨ ਉਦਾਸ ਹੁੰਦਾ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਦੇ ਸੰਤਾਪ ਨੂੰ ਯਾਦ ਕਰਦੇ। ਆ ਨੌਜਵਾਨਾਂ ਨੂੰ ਤੇ ਨਹੀਂ ਭੁੱਲ ਪਤਾ ਜਾਂਦਾ, ਮੇਰਾ ਵੀ ਜਨਮ ਆਜ਼ਾਦੀ ਤੋਂ ਪੰਦਰਾਂ ਸਾਲ ਬਾਅਦ ਦਾ, ਪਰ ਜਦੋਂ ਬਜ਼ੁਰਗਾਂ ਤੋਂ ਕਹਾਣੀਆਂ ਸੁਣਦੇ ਸੀ ਤੇ ਸਹੀ ਮਾਇਨਿਆਂ ਦੇ ਵਿੱਚ ਜੇ ਸਭ ਤੋਂ ਵੱਡਾ ਨੁਕਸਾਨ ਹੋਇਆ ਪਾਰਟੀਸ਼ਨ ਦਾ, ਤੇ ਉਸ ਵੇਲੇ ਸਭ ਤੋਂ ਵੱਧ ਨੁਕਸਾਨ ਸਾਡੇ ਪੰਜਾਬ ਦੇ ਸਾਡੇ ਪੰਜਾਬੀ ਭਰਾਵਾਂ ਦਾ ਹੋਇਆ।